ਸਤਿ ਸ੍ਰੀ ਅਕਾਲ। ਕੱਲ ਹੈਲਥ ਨਾਲ ਸੰਬੰਧਿਤ ਕੁਝ ਗੱਲਾਂ ਕੀਤੀਆਂ ਸੀ ਤੁਹਾਡੇ ਨਾਲ, ਹਾਂਜੀ, ਤੇ ਮੈਂ ਤੁਹਾਡੇ ਕੋਲ ਪੁੱਛਾਂਗਾ ਯਾਦ ਕਿੰਨਾ ਕੁ ਹੈ? ਹਾਂਜੀ, ਮੈਂ ਛੇ ਨਿਯਮ ਦੱਸੇ ਸੀਗੇ, ਕਿਹਨੂੰ ਕਿਹਨੂੰ ਯਾਦ ਨੇ? ਪਹਿਲਾ ਨਿਯਮ ਕਿਹਨੂੰ ਯਾਦ ਆ? ਕਿਹੜਾ ਸੀ? ਹਾਂਜੀ, ਹਾਂ, ਕੁਦਰਤ ਦੇ ਛੇ ਨਿਯਮ ਮੈਂ ਦੱਸੇ ਸੀ ਤੰਦਰੁਸਤ ਰਹਿਣ ਵਾਸਤੇ, ਕੁਦਰਤ ਨੇ ਜਿਹੜੇ ਸਾਡੇ ਵਾਸਤੇ ਨਿਰਧਾਰਤ ਕੀਤੇ ਨੇ, ਉਹ ਛੇ ਨਿਯਮ ਮੈਂ ਦੱਸੇ ਸੀ। ਪਹਿਲਾ ਨਿਯਮ ਜੀ ਬਿਲਕੁਲ ਸਹੀ ਹੈ, sun bath। ਕਿਉਂਕਿ ਜਦੋਂ ਇਨਸਾਨ ਦਾ ਜਨਮ ਹੁੰਦਾ ਨਾ, ਕਿਸੇ ਵੀ ਚੀਜ਼ ਦਾ ਜਨਮ ਹੁੰਦਾ ਹੈ, ਤੇ ਉਹ ਮਾਂ ਦੇ ਗਰਭ ਦੇ ਹਨੇਰੇ 'ਚੋਂ ਰੋਸ਼ਨੀ ਚ ਆਉਂਦਾ ਹੈ, ਤੇ ਕੁਦਰਤ ਉਹਨੂੰ ਕਹਿੰਦੀ ਹੈ, ਇਸ਼ਾਰਾ ਦੇ ਰਹੀ ਹੈ ਕਿ ਹੁਣ ਤੇਰੀ ਜ਼ਰੂਰਤ ਜਿਹੜੀ ਹੈ ਉਹ ਰੋਸ਼ਨੀ ਹੈ। ਪੁਰਾਣੇ ਜ਼ਮਾਨੇ 'ਚ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ ਤੇ ਕਾਹਦੀ ਦਿੰਦੇ ਸੀ? ਕਾਲ ਕੋਠੜੀ। ਕਾਲ ਕੋਠੜੀ, ਹਾਂਜੀ, ਇਹ ਸਜ਼ਾ ਹੁੰਦੀ ਹੈ। ਤੁਹਾਡਾ ਜੀਵਨ ਜਿਹੜਾ ਨਾ ਉਹ ਸੂਰਜ ਨਾਲ ਜੁੜਿਆ ਹੈ। ਦੋ ਚੀਜ਼ਾਂ ਨੇ, ਪੈਰਾਂ ਥੱਲੇ ਤੁਹਾਡੀ ਧਰਤੀ ਹੈ ਤੇ ਉੱਪਰ ਸੂਰਜ ਹੈ। ਇਹਨਾਂ ਦਾ ਸੰਪਰਕ ਪਤਾ ਕਿਵੇਂ ਹੈ? ਕੋਈ ਵੀ ਤੁਸੀਂ ਬਿਜਲੀ ਵਾਲੀ ਚੀਜ਼ ਜਦੋਂ ਚਲਾਉਂਦੇ ਹੋ ਤੇ ਦੋ ਪੁਆਇੰਟ ਦਿੰਦੇ ਹੋ ਨਾ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ। ਜਦ ਤੱਕ ਦੋਨੋਂ ਨਹੀਂ ਦਿੰਦੇ, ਓਨਾ ਚਿਰ ਤੱਕ ਉਹ ਚੀਜ਼ ਨਹੀਂ ਚੱਲਦੀ। ਇਸੇ ਤਰ੍ਹਾਂ ਹੀ ਤੁਹਾਡੇ ਸਰੀਰ ਦੇ ਵਿੱਚ ਵੀ ਐਨਰਜੀ ਪੈਦਾ ਕਰਨ ਵਾਸਤੇ ਕੁਦਰਤ ਨੇ ਦੋ ਪੁਆਇੰਟ ਰੱਖੇ ਨੇ, ਪੈਰਾਂ ਥੱਲੇ ਧਰਤੀ ਤੇ ਉੱਪਰ ਸੂਰਜ। ਉਹ ਪੋਜ਼ਿਟਿਵ ਪੁਆਇੰਟ ਹੈ, ਧਰਤੀ ਥੱਲੇ ਨੈਗੇਟਿਵ ਪੁਆਇੰਟ ਹੈ। ਜਦ ਤੱਕ ਤੁਸੀਂ ਦੋਨਾਂ ਨੂੰ ਨਹੀਂ ਨਾ ਮਿਲਾਉਂਦੇ ਦਿਨ 'ਚ ਇੱਕ ਵਾਰੀ, ਤੇ ਤੁਹਾਡੇ ਸਰੀਰ ਦੇ ਵਿੱਚ ਨੈਗੇਟਿਵ ਇਲੈਕਟ੍ਰੋਨਸ ਬਣਨ ਪੈਂਦੇ ਨੇ, ਜਿਨ੍ਹਾਂ ਜਿਹੜੇ ਫ੍ਰੀ ਰੈਡੀਕਲਸ ਉਹਨਾਂ ਨੂੰ ਕਹਿੰਦੇ ਨੇ, ਉਹ ਤੁਹਾਡੇ ਸਰੀਰ 'ਚ ਅੰਦਰ ਨੁਕਸਾਨ ਕਰਨ ਲੱਗ ਪੈਂਦੇ ਨੇ। ਜਿਹੜੀਆਂ ਅੱਜ ਦੀਆਂ ਬਿਮਾਰੀਆਂ ਨੇ, ਜਿਹਨੂੰ ਅਸੀਂ ਬਿਮਾਰੀਆਂ ਗਿਣਦੇ ਹਾਂ, ਨਹੀਂ, ਇਹ ਬਿਮਾਰੀਆਂ ਨਹੀਂ ਹੈ, ਇਹ ਲਾਈਫ ਸਟਾਈਲ ਡਿਸਆਰਡਰ ਨੇ। ਕਿਸੇ ਨੂੰ ਅਗਰ ਬੀਪੀ ਹੋ ਰਿਹਾ, ਮੋਟਾਪਾ ਹੋ ਰਿਹਾ, ਗੋਡੇ ਦੁਖ ਰਹੇ ਨੇ, ਕੈਂਸਰ ਹੋ ਰਿਹਾ, ਹਾਰਟ ਦੀ ਪ੍ਰੋਬਲਮ ਆ ਰਹੀ ਹੈ, ਇਹ ਬਿਮਾਰੀਆਂ ਨਹੀਂ ਗੀਆਂ, ਇਹ ਡਿਸਆਰਡਰ ਨੇ। ਜਦੋਂ ਤੁਹਾਡੇ ਸਰੀਰ ਦੇ ਸਿਸਟਮ ਆਰਡਰ 'ਚ ਨਹੀਂ ਰਹਿੰਦੇ, ਤੇ ਆਰਡਰ 'ਚ ਕਰਨ ਵਾਸਤੇ ਉਹਨਾਂ ਨੂੰ ਕੁਦਰਤ ਦੇ ਨਿਯਮਾਂ ਨੂੰ ਅਗਰ ਤੁਸੀਂ ਫੋਲੋ ਕਰੋਗੇ ਤੇ ਤੁਸੀਂ ਤੰਦਰੁਸਤ ਹੁੰਦੇ ਜਾਓਗੇ। ਸੋ ਪਹਿਲਾ ਨਿਯਮ ਜਿਹੜਾ ਉਹ ਹੈ ਸੂਰਜ ਦੀ ਰੋਸ਼ਨੀ। ਅੱਜ ਮੈਂ ਇਹਦੇ ਤੇ ਹੀ ਗੱਲ ਕਰਾਂਗਾ ਕਿ ਇਹਦੇ ਤੁਹਾਨੂੰ ਫਾਇਦੇ ਕੀ ਕੀ ਮਿਲਦੇ ਨੇ। ਜਦੋਂ ਤੁਸੀਂ ਸੂਰਜ ਦੇ ਥੱਲੇ ਖੁੱਲੇ, ਪਹਿਲੀ ਗੱਲ ਜਿਹੜੀ ਕੁਦਰਤ ਨੇ ਕਿਸੇ ਨੂੰ ਕੱਪੜੇ ਪਾ ਕੇ ਨਹੀਂ ਸੀ ਭੇਜਿਆ। ਅੱਜ ਵੀ ਬਾਕੀ ਜੀਵ ਜਿਹੜੇ ਨੇ ਕੋਈ ਕੱਪੜੇ ਨਹੀਂ ਪਾਉਂਦੇ। ਅਸੀਂ ਚਲੋ ਸਭੇ ਹੋ ਗਏ ਤੇ ਅੱਜ ਅਸੀਂ ਕੱਪੜੇ ਪਾ ਲਏ, ਲੇਕਿਨ ਜਿਹੜਾ ਕੁਦਰਤ ਦਾ ਨਿਯਮ ਹੈ, ਅਸੀਂ ਇਹ ਤੇ ਐਕਸਪੈਰੀਮੈਂਟ ਵੀ ਕੀਤੇ ਸੀਗੇ। ਅਸੀਂ ਕੁਝ ਲੋਕਾਂ ਨੂੰ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ, ਉੱਥੇ ਫਾਰਮ ਹੁੰਦੇ ਨੇ ਤਗੜੇ ਤੇ ਉੱਥੇ ਲੇਬਰ ਲੱਗਦੀ ਹੈ। ਉਹਨਾਂ ਲੇਬਰ ਦੇ ਉੱਤੇ ਕਿ ਅੱਧਿਆਂ ਨੂੰ ਕੱਪੜੇ ਲਾਹ ਕੇ ਕੰਮ ਕਰਨਾ ਹੈ ਤੇ ਅੱਧਿਆਂ ਨੇ ਕੱਪੜੇ ਕੰਮ ਪਾ ਕੇ ਕੰਮ ਕਰਨਾ ਹੈ। ਜਿਹੜੇ ਲੋਕ ਕੱਪੜੇ ਲਾਹ ਕੇ ਕੰਮ ਕਰਦੇ ਸੀ, ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਕੰਮ ਕਰਨ ਦੀ ਕਪੈਸਿਟੀ ਦੂਜਿਆਂ ਨਾਲੋਂ ਦੁੱਗਣੀ ਹੋ ਜਾਂਦੀ ਸੀ।
ਤੇ ਉਹਨਾਂ ਦੀ ਜਿਹੜੀਆਂ ਹੈਲਥ ਪ੍ਰੋਬਲਮ ਸੀਗੀਆਂ, ਉਹ ਗਾਇਬ ਹੋਣ ਲੱਗ ਪੈਂਦੀਆਂ ਸੀ। ਸਾਇੰਟੀਫਿਕਲੀ ਇਹ ਪ੍ਰੂਵ ਹੋ ਚੁੱਕਿਆ ਹੈ ਕਿ ਜਦੋਂ ਤੁਸੀਂ ਸੂਰਜ ਤੇ ਧਰਤੀ ਇਹਨਾਂ ਦਾ ਆਪਸ ਦੇ ਵਿੱਚ ਤੁਸੀਂ ਸੰਪਰਕ, ਇਹ ਦੋਨਾਂ ਦੇ ਸੰਪਰਕ 'ਚ ਇਕੱਠੇ ਆ ਜਾਂਦੇ ਹੋ। ਅਸੀਂ ਬੂਟ ਪਾ ਲਏ, ਧਰਤੀ ਨਾਲੋਂ ਕੱਟ ਗਏ, ਹਾਂਜੀ, ਸਾਡੀ ਅਰਥਿੰਗ ਨਹੀਂ ਹੋ ਰਹੀ, ਤੇ ਅਸੀਂ ਕੱਪੜੇ ਪਾ ਲਏ ਤੇ ਸੂਰਜ ਨਾਲੋਂ ਕੱਟ ਗਏ। ਜਦੋਂ ਇਹ ਦੋ ਚੀਜ਼ਾਂ ਹੁੰਦੀਆਂ ਨੇ ਤੇ ਹੁੰਦਾ ਕੀ ਹੈ ਜੀ? ਤੁਸੀਂ ਕਿੰਨਿਆਂ ਜਣਿਆਂ ਸੁਣਿਆ ਹੈ ਕਿ ਧੁੱਪ ਚੋਂ ਮਿਲਦਾ ਹੈ ਵਿਟਾਮਿਨ ਡੀ? ਸੁਣਿਆ? ਵਿਟਾਮਿਨ ਡੀ ਧੁੱਪ ਚੋਂ ਨਹੀਂ ਮਿਲਦਾ। ਤੁਹਾਡੇ ਸਰੀਰ ਦਾ ਤੇ ਸੂਰਜ ਦਾ ਇੱਕ ਸੰਬੰਧ ਹੈ। ਤੁਹਾਡੇ ਸਰੀਰ ਦੀ ਕਪੈਸਿਟੀ ਹੈ ਕੋਲੇਸਟ੍ਰੋਲ ਬਣਾਉਣ ਦੀ। ਕਿੰਨੇ ਲੋਕਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਕੋਲੇਸਟ੍ਰੋਲ ਵੱਧ ਗਿਆ? ਤੇ ਜਿਹਦਾ ਵੀ ਕੋਲੇਸਟ੍ਰੋਲ ਵਧਿਆ ਹੋਏਗਾ ਨਾ, ਉਹਨੂੰ ਕਦੇ ਉਹਦਾ ਵਿਟਾਮਿਨ ਡੀ ਚੈੱਕ ਕਰਾ ਲਓ ਤੇ ਘੱਟ ਹੋਏਗਾ। ਕਾਰਨ ਕੀ ਹੈ ਕਿ ਜਦੋਂ ਵੀ ਤੁਹਾਡਾ ਵਿਟਾਮਿਨ ਡੀ ਘਟਦਾ ਹੈ ਤੇ ਸਰੀਰ ਨੂੰ ਮੈਸੇਜ ਮਿਲ ਜਾਂਦਾ ਹੈ ਕਿ ਵਿਟਾਮਿਨ ਡੀ ਘਟ ਗਿਆ ਤੇ ਤੂੰ ਕੀ ਬਣਾ? ਕੋਲੇਸਟ੍ਰੋਲ, ਕਿਉਂਕਿ ਉਹਦੀ ਕਪੈਸਿਟੀ ਸਿਰਫ ਕੋਲੇਸਟ੍ਰੋਲ ਬਣਾਉਣ ਦੀ ਹੈ। ਉਹ ਕੋਲੇਸਟ੍ਰੋਲ ਵਿਟਾਮਿਨ ਡੀ ਚ ਕਦੋਂ ਬਦਲਣਾ ਹੈ? ਜਦੋਂ ਤੁਸੀਂ ਧੁੱਪੇ ਜਾਓਗੇ। ਜਦੋਂ ਧੁੱਪ ਤੁਹਾਡੇ ਸਰੀਰ ਤੇ ਪੈਂਦੀ ਹੈ ਤੇ ਉਹੀ ਕੋਲੇਸਟ੍ਰੋਲ ਵਿਟਾਮਿਨ ਡੀ ਚ ਬਦਲਦਾ ਹੈ। ਤੇ ਵਿਟਾਮਿਨ ਡੀ ਨਾਲ ਕੀ ਕੀ ਹੁੰਦਾ ਫਿਰ? ਤੁਹਾਡੀਆਂ ਹੱਡੀਆਂ ਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ, ਇਹ ਸਾਰੇ ਮਿਨਰਲ ਚੱਜ ਨਾਲ ਅਬਜ਼ੌਰਬ ਹੁੰਦੇ ਨੇ। ਤੁਹਾਡੇ ਮਸਲ ਜਿਹੜੇ ਨੇ ਉਹ ਸਟਰੋਂਗ ਹੁੰਦੇ ਨੇ। ਤੁਹਾਡਾ ਦਿਮਾਗ ਜਿਹੜਾ ਉੱਥੋਂ ਡਿਪਰੈਸ਼ਨ ਖਤਮ ਹੁੰਦਾ ਆ, ਹਨਾ। ਇਹ ਸਾਰੇ ਸੰਪਰਕ ਜਿਹੜੇ ਨੇ ਇਹ ਜੁੜੇ ਹੋਏ ਨੇ ਇਹਨਾਂ ਦੋ ਚੀਜ਼ਾਂ ਦੇ ਨਾਲ। ਇੱਧਰ ਅੱਜ ਅਸੀਂ ਦੋ ਦੋ ਪ੍ਰੋਬਲਮ ਚੱਲਣ ਡਏ ਆ। ਜਿਹਨੂੰ ਚੈੱਕ ਕਰਾ ਲਓ ਅੱਜ ਦੀ ਡੇਟ 'ਚ ਵਿਟਾਮਿਨ ਡੀ ਘੱਟ, ਹੱਡੀਆਂ ਕਮਜ਼ੋਰ, ਗੋਡੇ ਘਸ ਰਹੇ ਨੇ, ਹਾਂਜੀ, ਕਿੰਨੀਆਂ ਪ੍ਰੋਬਲਮਸ। ਇਹ ਸਾਰੀਆਂ ਕਦੋਂ ਸੋਲਵ ਹੋ ਜਾਣਗੀਆਂ? ਜਦੋਂ ਵਿਟਾਮਿਨ ਡੀ ਬਣ ਜਾਏਗਾ। ਤੇ ਇੱਧਰ ਜਿਹੜਾ ਕੋਲੇਸਟ੍ਰੋਲ ਵੱਧ ਗਿਆ, ਉਹਦੇ ਨਾਲ ਕੀ ਹੋ ਗਿਆ? ਹਾਰਟ ਦੀਆਂ ਪ੍ਰੋਬਲਮ। ਅੱਜ ਦੁਨੀਆ ਭਰ 'ਚ ਸਭ ਤੋਂ ਜ਼ਿਆਦਾ ਲੋਕ ਕਿਹੜੀ ਬਿਮਾਰੀ ਨਾਲ ਮਰਦੇ ਨੇ, ਕਿਸ ਡਿਸਆਰਡਰ ਨਾਲ ਮਰਦੇ ਨੇ? ਹਾਰਟ ਅਟੈਕ। ਇੱਕ ਸਡਨ ਬਿਮਾਰੀ, ਸਡਨ ਡੈਥ, ਪਤਾ ਵੀ ਨਹੀਂ ਹੁੰਦਾ, ਬੰਦਾ ਚੰਗਾ ਭਲਾ ਸੁੱਤਾ, ਸਵੇਰੇ ਪਤਾ ਲੱਗਾ ਉੱਠਿਆ ਹੀ ਨਹੀਂ। ਹਾਂਜੀ, ਨੌਜਵਾਨਾਂ ਨੂੰ ਜਿਮ ਕਰਦਿਆਂ ਕਰਦਿਆਂ ਹਾਰਟ ਅਟੈਕ, ਇਹ ਐਡੀ ਵੱਡੀ ਪਰੇਸ਼ਾਨੀ ਬਣ ਗਈ ਹੈ। ਕਾਰਨ ਕੀ ਹੈ? ਅਸੀਂ ਧੁੱਪੇ ਨਹੀਂ ਜਾ ਰਹੇ। ਧੁੱਪ 'ਚ ਜਾਣ ਦਾ ਇੱਕ ਹੋਰ ਫਾਇਦਾ, ਤੁਹਾਡੇ ਇਸ ਸ੍ਰਿਸ਼ਟੀ ਦੇ ਵਿੱਚ ਨਾ ਕੁਦਰਤ ਨੇ ਹਰ ਚੀਜ਼ ਦਾ ਜੋੜਾ ਬਣਾਇਆ। ਇੱਕ ਹੈ ਚੰਗਾ ਬੈਕਟੀਰੀਆ, ਇੱਕ ਹੈ ਬੁਰਾ ਬੈਕਟੀਰੀਆ। ਜਿੱਥੇ ਨਮੀ ਤੇ ਹਨੇਰਾ ਦੋ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ, ਘਰ ਦਾ ਕੋਈ ਕੋਨਾ ਦੇਖ ਲਓ ਜਿੱਥੇ ਸਿੱਲ ਤੇ ਹਨੇਰਾ ਇਕੱਠਾ ਆ, ਉੱਥੇ ਤਰ੍ਹਾਂ ਤਰ੍ਹਾਂ ਦੀ ਫੰਗਸ, ਉੱਥੋਂ ਬਦਬੂ ਆਉਣ ਲੱਗ ਪਏਗੀ, ਸਮੈਲ ਆਉਣ ਲੱਗ ਪਏਗੀ, ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ ਉੱਥੇ ਪੈਦਾ ਹੋਣ ਲੱਗ ਪੈਣਗੇ। ਉਹ ਕੀ ਹੈ? ਸਾਰਾ ਹਾਰਮਫੁਲ ਬੁਰਾ ਬੈਕਟੀਰੀਆ। ਜਿੱਥੇ ਨਮੀ ਤੇ ਹਨੇਰਾ ਆ ਗਿਆ, ਉੱਥੇ ਬੁਰਾ ਬੈਕਟੀਰੀਆ ਆ ਗਿਆ, ਤੇ ਜਿੱਥੇ ਧੁੱਪ ਹੈ ਉੱਥੇ ਬੁਰਾ ਬੈਕਟੀਰੀਆ ਰਹਿ ਨਹੀਂ ਸਕਦਾ। ਉਹਦੇ ਨਾਲ ਇੱਕ ਚੰਗਾ ਬੈਕਟੀਰੀਆ ਵੀ ਬਣਾਇਆ। ਇੱਕ ਵੱਡੀ ਪ੍ਰੋਬਲਮ ਹੋਰ ਆ ਰਹੀ ਹੈ ਅੱਜ ਲੋਕਾਂ ਦੇ ਵਿੱਚ, ਵਿਟਾਮਿਨ ਬੀ ਟਵੈਲਵ ਘਟਣਾ।
ਤੇ ਵਿਟਾਮਿਨ ਬੀ ਬਾਰਾਂ ਕਿਉਂ ਘਟ ਰਿਹਾ? ਕਿ ਤੁਸੀਂ ਆਪਣੇ ਸਰੀਰ ਤੋਂ ਚੰਗਾ ਬੈਕਟੀਰੀਆ ਵੀ ਖਤਮ ਕਰੀ ਜਾ ਰਹੇ ਹੋ। ਹੁਣ ਜਿਹੜਾ ਅਸੀਂ ਕੱਪੜੇ ਵੀ ਪਾਏ ਨੇ, ਸਾਡੀਆਂ ਕੱਛਾਂ ਥੱਲੇ ਹਨੇਰਾ ਹੋ ਗਿਆ, ਬਹੁਤੇ ਸਰੀਰ ਐਸੇ ਪਾਰਟ ਨੇ ਜਿੱਥੇ ਹਨੇਰਾ ਹੋ ਗਿਆ ਤੇ ਪਸੀਨਾ ਤੇ ਆਉਣਾ ਹੀ ਹੈ, ਗਰਮੀ 'ਚ ਆ ਜਾਂਦਾ, ਤੇ ਉੱਥੇ ਨਮੀ ਵੀ ਮਿਲ ਗਈ, ਉੱਥੇ ਫਿਰ ਬੁਰਾ ਬੈਕਟੀਰੀਆ। ਹਮੇਸ਼ਾ ਅਲਰਜੀ ਜਦੋਂ ਸਟਾਰਟ ਹੁੰਦੀ ਹੈ ਤੇ ਕਿੱਥੋਂ ਹੁੰਦੀ ਹੈ? ਕਈਆਂ ਨੂੰ ਐਗਜ਼ਮਾ ਹੋ ਜਾਂਦਾ, ਸਕਿਨ ਤੇ ਤਰ੍ਹਾਂ ਤਰ੍ਹਾਂ ਦੀ ਅਲਰਜੀ ਹੋਣ ਲੱਗ ਪੈਂਦੀ ਹੈ, ਉਹ ਕਾਹਦੇ ਕਰਕੇ ਆ? ਬੁਰਾ ਬੈਕਟੀਰੀਆ। ਜਦੋਂ ਤੁਸੀਂ ਧੁੱਪੇ ਜਾਂਦੇ ਹੋ, ਬੁਰਾ ਬੈਕਟੀਰੀਆ ਤੁਹਾਡੇ ਸਰੀਰ ਤੋਂ ਖਤਮ ਹੁੰਦਾ ਹੈ ਤੇ ਤੁਹਾਨੂੰ ਇਹਨਾਂ ਪ੍ਰੋਬਲਮ ਤੋਂ ਵੀ ਸੋਲੂਸ਼ਨ ਮਿਲਦਾ ਹੈ, ਤੁਹਾਡੀਆਂ ਇਹ ਪ੍ਰੋਬਲਮ ਖਤਮ ਹੁੰਦੀਆਂ ਨੇ। ਨਾਲ ਹੀ ਜਦੋਂ ਤੁਸੀਂ ਧੁੱਪੇ ਜਾਂਦੇ ਹੋ ਤੇ ਜਿਹੜਾ ਗੁੱਡ ਬੈਕਟੀਰੀਆ ਮੇਨਟੇਨ ਰਹਿੰਦਾ ਹੈ ਤੁਹਾਡੇ ਸਰੀਰ ਦੇ ਉੱਤੇ, ਕਿਉਂਕਿ ਉਸ ਬੁਰੇ ਬੈਕਟੀਰੀਆ ਨੂੰ ਖਤਮ ਕਰਨ ਵਾਸਤੇ ਅਸੀਂ ਕੀ ਕਰਨਾ ਸ਼ੁਰੂ ਕਰ ਲਿਆ? ਨਹਾਉਣਾ ਸ਼ੁਰੂ ਕੀਤਾ ਤੇ ਫਿਰ ਸਾਬਣ ਆ ਗਏ ਤੇ ਮਸ਼ਹੂਰੀਆਂ ਉਹਦੀਆਂ ਕੀ ਆਉਂਦੀਆਂ ਜੀ? ਹੰਡਰਡ ਪਰਸੈਂਟ ਬੈਕਟੀਰੀਆ ਖਤਮ, ਪੇਸਟਾਂ ਹੰਡਰਡ ਪਰਸੈਂਟ ਬੈਕਟੀਰੀਆ ਖਤਮ। ਜਦੋਂ ਹੰਡਰਡ ਪਰਸੈਂਟ ਆ ਗਿਆ ਤਾਂ ਉਹ 'ਚ ਤੇ ਚੰਗਾ ਬੁਰਾ ਦੋਨੋਂ ਹੀ ਆ ਗਏ। ਤੇ ਜਿਹੜੇ ਵਿਟਾਮਿਨ ਬੀ ਨੇ ਉਹ ਬਣਾਉਣੇ ਹੀ ਬੈਕਟੀਰੀਆ ਨੇ। ਸਾਰੇ ਵਿਟਾਮਿਨ ਬੀ ਜਿਹੜੇ ਨੇ ਨਾ, ਉਹ ਕਿਸੇ ਵੀ ਖਾਣੇ ਦੇ ਵਿੱਚ ਨਹੀਂ ਮਿਲਦੇ, ਉਹ ਸਾਰੇ ਬਣਾਉਂਦਾ ਹੀ ਬੈਕਟੀਰੀਆ। ਤੇ ਉਹ ਵਿਟਾਮਿਨ ਬੀ ਸਾਰੇ ਦੇ ਸਾਰੇ ਘਟਣ ਡਏ ਨੇ। ਕਿੱਥੋਂ ਮਿਲ ਸਕਦੇ ਨੇ? ਧੁੱਪ ਚੋਂ। ਹੁਣ ਇਹ ਧੁੱਪ ਕੋਈ ਪੈਸੇ ਲੱਗਦੇ ਨੇ? ਫ੍ਰੀ। ਸੋ ਇੱਕ ਨਿਯਮ ਬਣਾਓ ਆਪਣੇ ਘਰਾਂ ਦੇ ਵਿੱਚ, ਆਪਣੇ ਬੱਚਿਆਂ ਨੂੰ ਵੀ ਸਿਖਾਓ, ਉਹਨਾਂ ਵਾਸਤੇ ਵੀ ਹੁਣੇ ਬਚਪਨ ਤੋਂ ਹੀ ਉਹਨਾਂ ਨੂੰ ਆਦਤ ਪਾਓ ਕਿ ਅੱਧਾ ਘੰਟਾ ਸੂਰਜ ਦੇ ਸਾਹਮਣੇ ਆਪਣੇ ਆਪ ਨੂੰ ਐਕਸਪੋਜ਼ ਕਰਨਾ ਹੈ ਤੇ ਅੱਧਾ ਘੰਟਾ ਤੁਹਾਡੇ ਪੈਰ ਜਿਹੜੇ ਨੰਗੇ ਉਹ ਹਰੇ ਘਾਹ ਦੇ ਉੱਤੇ ਹੋਣ। ਨੰਗੇ ਪੈਰੀਂ ਘਾਹ ਤੇ ਤੁਰਨ ਦਾ ਇੱਕ ਹੋਰ ਵੱਡਾ ਫਾਇਦਾ ਤੁਹਾਨੂੰ ਦੱਸਣਾ, ਤੁਹਾਡਾ ਪੈਰ, ਪੈਰਾਂ ਦੀਆਂ ਤਲੀਆਂ, ਤੁਹਾਡਾ ਪੇਟ ਤੇ ਤੁਹਾਡਾ ਦਿਮਾਗ, ਇਹ ਆਪਸ ਦੇ ਵਿੱਚ ਅਟੈਚ ਨੇ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਬ੍ਰਹਮੰਡ 'ਚ ਹੈ ਨਾ, ਇਹ ਬ੍ਰਹਮੰਡ ਹੈ, ਆਕਾਸ਼, ਧਰਤੀ, ਇਹ ਸਾਰਾ ਬ੍ਰਹਮੰਡ ਹੈ, ਤੇ ਜੋ ਇਹਦੇ ਵਿੱਚ ਹੈ ਉਹ ਸਾਰਾ ਇਸ ਪਿੰਡ ਦੇ ਵਿੱਚ ਹੈ। ਸਾਇੰਸ ਵੀ ਕਹਿੰਦੀ ਹੈ ਕਿ ਇਹਦੇ ਵਿੱਚ ਟ੍ਰਿਲੀਅਨ ਸੀ, ਖਰਬਾਂ ਤਰ੍ਹਾਂ ਦੇ ਇਹਦੇ ਚ ਜਰਮਸ, ਬੈਕਟੀਰੀਆ, ਵਾਇਰਸ ਇਹ ਸਰੀਰ ਦੇ ਵਿੱਚ ਨੇ। ਸਾਡੇ ਆਪਣੇ ਸੈੱਲਾਂ ਨਾਲੋਂ ਨੌਂ ਗੁਣਾ ਵੱਧ ਸਭ ਤੁਹਾਡੇ ਸਰੀਰ ਦੇ ਅੰਦਰ ਹੈ, ਰੱਬ ਨੇ ਪਾ ਕੇ ਭੇਜਿਆ ਹੋਇਆ, ਲੇਕਿਨ ਉਹਦੇ ਉੱਤੇ ਤੁਹਾਡਾ ਇੱਕ ਕੰਟਰੋਲ ਹੈ, ਤੁਹਾਡੇ ਇਮਿਊਨ ਸਿਸਟਮ ਦਾ ਕੰਟਰੋਲ ਹੈ। ਤੇ ਜਦੋਂ ਤੁਸੀਂ ਆਪਣਾ ਇਮਿਊਨ ਸਿਸਟਮ ਕਮਜ਼ੋਰ ਕਰ ਲਓਗੇ ਤੇ ਉਦੋਂ ਉਹ ਤੁਹਾਡੇ ਤੇ ਹਾਵੀ ਹੋਣ ਲੱਗ ਪੈਣਗੀਆਂ ਚੀਜ਼ਾਂ, ਤੁਹਾਨੂੰ ਬਿਮਾਰੀਆਂ ਘੇਰਨ ਲੱਗ ਪੈਣਗੀਆਂ, ਕਿਉਂਕਿ ਜਾਂ ਤੇ ਦੁਸ਼ਮਣ ਸਟਰੋਂਗ ਰਹੇਗਾ ਜਾਂ ਫਿਰ ਮਿੱਤਰ। ਤੇ ਜਦੋਂ ਅਸੀਂ ਮਿੱਤਰਾਂ ਨੂੰ ਕਮਜ਼ੋਰ ਕਰ ਲੈਂਦੇ ਹਾਂ, ਧਰਤੀ ਤੇ ਜਦੋਂ ਪੈਰ ਤੁਹਾਡੇ ਲੱਗਦੇ ਨੇ ਤੇ ਤੁਹਾਡਾ ਮਾਈਕਰੋਬਿਓਮ ਜਿਹੜਾ ਗੱਟ ਦਾ, ਪੇਟ ਦਾ ਮਾਈਕਰੋਬਿਓਮ, ਇਹਦੇ ਚ ਖਰਬਾਂ ਤਰ੍ਹਾਂ ਦਾ ਬੈਕਟੀਰੀਆ ਜਿਹੜਾ ਤੁਹਾਡੀ ਪਾਚਨ ਕਿਰਿਆ ਨੂੰ ਸਹੀ ਰੱਖਦਾ, ਉਹ ਮੇਨਟੇਨ ਹੁੰਦਾ। ਜਿਨ੍ਹਾਂ ਨੂੰ ਨਹੀਂ ਯਕੀਨ, ਛੋਟਾ ਜਿਹਾ ਪ੍ਰੈਕਟੀਕਲ ਘਰ ਜਾ ਕੇ ਕਰ ਲਿਓ। ਕੋਈ ਵੀ ਕੌੜੀ ਚੀਜ਼, ਨਿੰਮ ਦੇ ਪੱਤੇ ਲੈ ਲਿਓ, ਮਿਕਸੀ 'ਚ ਗ੍ਰਾਈਂਡ ਕਰ ਲਿਓ, ਬਾਟੇ 'ਚ ਪਾ ਕੇ ਪੈਰ ਲਮਕਾ ਕੇ ਬਹਿ ਜਾਓ ਤੇ ਹੌਲੀ ਹੌਲੀ ਪੈਰ ਚਲਾਈ ਜਾਇਓ, ਪੰਦਰਾਂ ਮਿੰਟ ਦੇ ਵਿੱਚ ਤੁਹਾਡਾ ਮੂੰਹ ਕੌੜਾ ਹੋ ਜਾਏਗਾ।
ਉਹ ਪੈਰਾਂ ਚੋਂ ਤੁਹਾਡੇ ਮੂੰਹ ਤੱਕ ਪਹੁੰਚ ਜਾਣਾ। ਉੱਥੋਂ ਤੁਹਾਡਾ ਗਟ ਬੈਕਟੀਰੀਆ ਮੇਨਟੇਨ ਹੁੰਦਾ ਪੇਟ ਦਾ, ਤੇ ਪੇਟ ਜਿਹਦਾ ਸਹੀ ਆ ਉਹਦਾ ਦਿਮਾਗ ਸਹੀ ਰਹਿੰਦਾ। ਅੱਜ ਕੱਲ੍ਹ ਪੇਟ ਖਰਾਬ ਤੇ ਦਿਮਾਗ 'ਚ ਡਿਪਰੈਸ਼ਨ, ਇਹ ਸਮੱਸਿਆਵਾਂ ਚੱਲ ਰਹੀਆਂ ਨੇ। ਤੁਹਾਡੀਆਂ ਸਾਰੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਹੈ ਸਿਰਫ ਇੱਕ ਅੱਧਾ ਘੰਟਾ ਸੂਰਜ ਦੇ ਸਾਹਮਣੇ। ਲੇਡੀਜ਼ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ, ਘਰ ਦੀ ਛੱਤ ਦੇ ਉੱਤੇ ਕੋਈ ਐਸੀ ਜਗ੍ਹਾ ਇਸ ਤਰ੍ਹਾਂ ਥੋੜ੍ਹਾ ਜਿਹਾ ਪਰਦਾ ਕਰ ਲਓ ਜਿੱਥੇ ਤੁਸੀਂ ਨੰਗੇ ਆਪਣਾ ਸੂਰਜ ਦੇ ਸਾਹਮਣੇ ਵੀ ਹੋ ਸਕੋ ਤੇ ਨਾਲ ਪਰਦਾ ਵੀ ਹੋਵੇ। ਬੱਚਿਆਂ ਨੂੰ ਵੀ ਆਦਤ ਪਾਓ ਤੇ ਨਾਲ ਹੀ ਜਦੋਂ ਇੱਥੇ ਆਉਂਦੇ ਹੋ ਤੇ ਪੰਦਰਾਂ ਮਿੰਟ ਘਾਹ ਦੇ ਉੱਤੇ ਨੰਗੇ ਪੈਰੀ ਜ਼ਰੂਰ। ਇੱਥੇ ਜਦੋਂ ਐਕਸਰਸਾਈਜ਼ ਕਰਨੀ ਆ, ਜਦੋਂ ਜਿੰਨੀ ਖੜੀ ਐਕਸਰਸਾਈਜ਼ ਕਰਦੇ ਹੋ ਉੱਥੇ ਮੈਟ ਨਾ ਵਿਛਾਓ, ਉੱਥੇ ਨੰਗੇ ਪੈਰੀ ਹੋ ਜਾਓ। ਚੰਗੀ ਗੱਲ ਹੈ ਕਿ ਸਾਰੇ ਹੀ ਹੁੰਦੇ ਨੇ। ਹਾਂਜੀ, ਹਾਂ, ਵੈਰੀ ਗੁੱਡ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਹਾਂਜੀ, ਸੋ ਅਗਰ ਇਹ ਛੋਟੇ ਛੋਟੇ ਨਿਯਮਾਂ ਨੂੰ ਤੁਸੀਂ ਫੋਲੋ ਕਰਦੇ ਹੋ ਤੇ ਤੁਸੀਂ ਆਪਣੇ ਆਪ ਹੀ ਦੇਖੋਗੇ ਤੁਹਾਡੇ ਘਰਾਂ 'ਚੋਂ ਬਿਮਾਰੀਆਂ ਗਾਇਬ ਹੁੰਦੀਆਂ ਜਾਣਗੀਆਂ ਤੇ ਸਿਰਫ ਹੋਏਗੀ ਤੇ ਤੰਦਰੁਸਤੀ। ਰੱਬ ਨੇ ਬਿਮਾਰੀਆਂ ਨਹੀਂ ਜੇ ਬਣਾਉਣੀਆਂ, ਉਹ ਆਪਣੇ ਬੱਚਿਆਂ ਨੂੰ ਪਿਆਰ ਕਰਦਾ। ਅਸੀਂ ਸਾਰੇ ਬੱਚੇ ਆ ਨਾ ਉਹਦੇ, ਤੇ ਕੋਈ ਮਾਂ ਪਿਓ ਚਾਹੁੰਦਾ ਕਿ ਸਾਡਾ ਬੱਚਾ ਬਿਮਾਰ ਹੋ ਜਾਏ? ਇਹ ਬਿਮਾਰੀਆਂ ਅਸੀਂ ਆਪ ਸਹੇੜਦੇ ਹਾਂ। ਗਲਤੀਆਂ ਹੋ ਗਈਆਂ ਸਾਡੇ ਕੋਲ, ਇਹ ਜ਼ਰੂਰੀ ਨਹੀਂ ਹੈ ਕਿ ਇਹਨਾਂ ਗਲਤੀਆਂ ਨੂੰ ਅਸੀਂ ਅੱਗੇ ਲੈ ਕੇ ਚੱਲੀਏ। ਸਾਡੀ ਜਨਰੇਸ਼ਨਸ ਦਾ ਬਹੁਤ ਘਾਣ ਹੋ ਰਿਹਾ, ਜੇ ਅਸੀਂ ਨਹੀਂ ਸੰਭਲੇ ਤੇ ਆਉਣ ਵਾਲੀਆਂ ਦੋ ਜਨਰੇਸ਼ਨ ਬਾਅਦ ਪਤਾ ਨਹੀਂ ਸਾਡੇ ਅੱਗੇ ਬੱਚੇ ਹੋਣਗੇ ਵੀ ਨਹੀਂ ਹੋਣਗੇ। ਇਹ ਵੀ ਇੱਕ ਵੱਡਾ ਸਵਾਲ ਖੜਾ ਹੋਣ ਡਿਆ, ਕਿਉਂਕਿ ਬਹੁਤ ਸਾਰੇ ਪਰਿਵਾਰ ਤੁਹਾਨੂੰ ਮਿਲ ਜਾਣਗੇ ਜਿੱਥੇ ਅੱਗੇ ਹੁਣ ਬੱਚੇ ਨਹੀਂ ਹੋ ਰਹੇ। ਸੋ ਜੇ ਅਸੀਂ ਆਪਣੀਆਂ ਜਨਰੇਸ਼ਨ ਨੂੰ ਸੰਭਾਲਣਾ ਹੈ, ਆਪਣੇ ਆਪ ਨੂੰ ਕਾਇਮ ਰੱਖਣਾ, ਆਪਣੀ ਹੋਂਦ ਨੂੰ, ਤੇ ਅਸੀਂ ਕੁਦਰਤ ਦੇ ਨਾਲ ਵਾਪਸ ਜੁੜੀਏ। ਸੋ ਇੰਨੀਆਂ ਗੱਲਾਂ ਕਰਦਾ ਮੈਂ ਤੁਹਾਡੇ ਕੋਲੋਂ ਹੁਣ ਇਜਾਜ਼ਤ ਚਾਹਾਂਗਾ। ਸਾਰੇ ਭੈਣਾਂ ਭਰਾਵਾਂ ਨੂੰ ਫੇਰ ਤੋਂ ਸਤਿ ਸ਼੍ਰੀ ਅਕਾਲ।
ਗਰਮ ਕਰਨਾ ਹੈ, ਪੂਰਾ ਸੇਕ ਕੱਢੋ, ਪੂਰਾ ਗਰਮ ਕਰੋ ਪੂਰੇ ਨੂੰ, ਦਵਾਈ ਬਣਾਓ ਪਰਮਾਤਮਾ ਦੀ, ਲਾਓ ਇਹਨੂੰ ਸਾਰੇ ਸਰੀਰ ਤੇ। ਬੋਲੋ, ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਮੈਨੂੰ ਕੋਈ ਰੋਗ ਨਹੀਂ, ਮੈਨੂੰ ਕੋਈ ਰੋਗ ਨਹੀਂ, ਮੈਂ ਸਵਸਥ ਹਾਂ, ਮੈਂ ਸਵਸਥ ਹਾਂ, ਮੇਰਾ ਦਿਨ ਵਧੀਆ ਨਿਕਲੇਗਾ, ਮੇਰਾ ਦਿਨ ਵਧੀਆ ਨਿਕਲੇਗਾ, ਮੇਰਾ ਦਿਨ ਵਧੀਆ ਨਿਕਲੇਗਾ। ਤੰਦਰੁਸਤ ਹੋ ਗਏ ਆਪਾਂ, ਚਲੋ ਹੱਸੋ ਹੁਣ।
ਤੀਸਰੀ ਵਾਰ, ਪਰਮਾਤਮਾ ਤੇਰਾ ਸ਼ੁਕਰ ਹੈ। ਪਰਮਾਤਮਾ ਤੇਰਾ ਸ਼ੁਕਰ ਹੈ। ਪਰਮਾਤਮਾ ਤੇਰਾ ਸ਼ੁਕਰ ਹੈ। ਪਰਮਾਤਮਾ ਤੇਰਾ ਸ਼ੁਕਰ ਹੈ। ਮੈਂ ਮੈਂ ਸਵਸਥ ਹੂੰ, ਸਵਸਥ ਹੂੰ, ਨਿਰਬੇਕਾਰ ਹੂੰ, ਨਿਰਬੇਕਾਰ ਹੂੰ, ਵੀਰਯਵਾਨ ਹੂੰ, ਵੀਰਯਵਾਨ ਹੂੰ। ਸਭ ਕਾ ਹੋ ਮੰਗਲ, ਸਭ ਕਾ ਹੋ ਮੰਗਲ, ਮੇਰਾ ਵੀ ਹੋ ਮੰਗਲ, ਮੇਰਾ ਵੀ ਹੋ ਮੰਗਲ। ਸਭ ਰਹੇ ਸੁਖੀ, ਸਭ ਰਹੇ ਸੁਖੀ, ਕੋਈ ਨਾ ਹੋਏ ਦੁਖੀ, ਕੋਈ ਨਾ ਹੋਏ ਦੁਖੀ। ਓਮ ਸ਼ਾਂਤੀ।
ਕ੍ਰਿਤਗਿਓਸਮੀ, ਕ੍ਰਿਤਗਿਓਸਮੀ, ਕ੍ਰਿਤਗਿਓਸਮੀ। ਨਮਸਕਾਰ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਏ ਵੀਰ ਬਜਰੰਗੀ।
ਕਰਾਕਰੇ ਬਖਸ਼ੇ ਲਕਸ਼ਮੀ, ਕਰ ਮੂਲੇ ਤੂੰ ਗੋਵਿੰਦਾ, ਪ੍ਰਭਾਤੇ ਕਰ ਦਰਸ਼ਨਮ। ਸਰਸਵਤੀ ਮਾਤਾ, सब भाई बहनों को सतबुद्धि का दान देना। लक्ष्मी माता सबके घर में निवास करना। ओम शांति शांति शांति।